ਹਾਂ ਬਾਈ, ਗਿੱਜੇ ਵੇ ਬੱਚੇ ਆਪਣੇ ਸਾਰੇ ਗਿੱਜੇ ਵੇ ਲਗਭਗ।
ਠੀਕ ਠੀਕ ਆ, ਠੀਕ ਆ ਬਾਈ।
ਇਹ ਆ ਪਾਕਿਸਤਾਨੀਆਂ ਦਾ ਕੱਢਿਆ ਵਾ ਬਾਈ, ਤੇ ਉਹ ਹੈਪੀ ਵਾਲੇ ਲਾਲ ਚੀਨੇ ਕਬੂਤਰ ਦਾ ਕੱਢਿਆ ਬਾਈ।
ਹਾਂ, ਠੀਕ ਆ ਬਾਈ।
ਇਹ ਹੈਪੀ ਵਾਲੇ ਦਾ ਕੱਢਿਆ ਵਾ ਲਾਲ ਚੀਨੇ ਦਾ।
ਇਹ ਲਾਲ ਚੀਨੇ ਦਾ ਕੱਢਿਆ ਜਿਹੜਾ ਆਪਾਂ ਦਿਖਾਇਆ ਥੱਲੇ ਵੱਡਾ।
ਹਾਂ, ਲਾਲ ਚੀਨੇ ਕਬੂਤਰ ਦਾ। ਹਾਂ ਬਾਈ, ਹਾਂ,
ਹਾਂ, ਠੀਕ ਆ ਬਾਈ।
ਬਹੁਤ ਚੰਗੇ ਉੱਡੇ ਵੇ ਆ।
ਹੂੰ।
ਬਾਕੀ ਵਾਲੀ ਕਬੂਤਰੀ ਆਪਣੇ ਕੋਲੇ ਮਰਗੀ ਬਰੜੀ ਮਾਂ ਇਹਨਾਂ ਦੀ ਤੇ ਉਹਦੀ ਆ।
ਹਾਂ ਹਾਂ,
ਤੇ ਇਹ ਬਾਈ ਲਾਲ ਸਰੀ ਚਿੱਟੀਆਂ ਅੱਖਾਂ ਦੀ ਟਹਿਲੇ ਮਾਮੇ ਵਾਲੀ, ਇਹ ਉਹਨਾਂ ਦੀ ਤੇ ਯਾਨੀ ਕਿ ਬਰੀਡ ਆ ਬਾਈ ਇਹ।
ਠੀਕ ਆ। ਹਾਂ, ਠੀਕ ਆ। ਕਿਵੇਂ ਆ ਦੋਵੇਂ ਇਕੱਠੇ ਦਿਖਾਈ?
ਬਹੁਤ ਵਧੀਆ ਵਧੀਆ, ਬਹੁਤ ਚੰਗੇ ਉੱਡੇ ਵੇ ਫਿਲਹਾਲ ਦੀ ਘੜੀ ਤਾਂ।
ਠੀਕ ਆ।
ਬਾਕੀ ਗਾਂਹ ਬਾਈ ਦੇਖਾਂਗੇ।
ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਚਹਿਲ ਸਰਾਜ ਵਾਲਾ ਆਏ ਆ ਨਵੇਂ ਬਲੌਗ 'ਚ। ਅੱਜ ਤੁਹਾਨੂੰ ਦਿਖਾਉਣੇ ਆਪਾਂ ਬਾਈ ਸਤਨਾਮ ਦੇ ਉੱਡਣ ਵਾਲੇ ਕਬੂਤਰ,
ਸਤਨਾਮ ਬਾਈ ਬੁਰਜ ਲੱਦਾ ਡਾਕਟਰ, ਸਤਨਾਮ ਬਾਈ ਡਾਕਟਰ।
ਦੋ ਹਜ਼ਾਰ ਚੌਵੀ ਦਾ ਧਮਾਕਾ ਬਾਈ, ਜਿਹੜੇ ਛੱਡਣੇ ਆ ਦੋ ਹਜ਼ਾਰ ਚੌਵੀ ਚ।
ਬੱਚੇ ਵੇਖੋ ਬਈ।
ਕੱਢਾਂਗੇ ਅੱਗ। ਬੱਚੇ ਵੇਖੋ ਲਾਸ਼ ਲਾਸ਼ ਕਰਦੇ ਬਾਈ,
ਪੁਲਖਾ ਕਾਲੀ ਸੀ।
ਮਾਰੋ ਝਾਤੀ ਬਾਈ।
ਆ ਪਿਛਲੇ ਸਾਲ ਨਾ ਬੱਚਾ ਉੜਦਾ ਹੁੰਦਾ ਸੀ ਕਾਲੇ ਡੂਸੇ ਵਾਲਾ ਸਾਡੇ ਕੋਲੇ ਘਰੇ।
ਹਾਂ, ਠੀਕ ਠੀਕ ਆ ਬਾਈ। ਬਰਡਾ
ਇਹ ਟੀਰਾ ਦੋਨੇ ਸਾਈਡ ਟੀਰਾ ਬਾਈ।
ਠੀਕ ਆ।
ਇਹ ਹੈਗੀ ਆ ਕਬੂਤਰ ਆਏ ਬਾਈ ਆਪਣੇ ਮੁੰਡਾ ਤੇਰੇ ਪਿੰਡ ਵਾਲਾ ਮਨਵੀਰ ਆ ਜਿਹੜਾ ਚਹਿਲ, ਮਨਵੀਰ ਕੋਲੇ ਬਾਈ ਕਬੂਤਰ ਆਏ ਬਾਹਰੋਂ ਕਿਤੋਂ
ਹਾਂ ਹਾਂ
ਮੋਹਰਾਂ ਵਾਲਾ ਬਾਈ।
ਹਾਂ ਹਾਂ,
ਪੂਛ ਤੇ ਨਾ ਉਹਦੇ ਥਾਂ ਹੈ ਨਹੀਂ ਸੀ ਯਾਰ ਮੋਹਰਾਂ ਨੂੰ, ਇੰਨੀਆਂ ਮੋਹਰਾਂ ਲੱਗੀਆਂ ਵੇਂ ਕਬੂਤਰ ਤੇ, ਬਰੜਾ ਚਿੱਟੀ ਕਾਲੀ ਅੱਖ ਦਾ।
ਠੀਕ ਆ। ਇੰਨਾ ਛੱਡਿਆ ਬਾਈ। ਹਾਂ
ਉਹਦਾ ਬਾਈ ਪੱਠਾ ਤੇ ਪੱਠੀ ਨੇ ਨਾ ਇਹ ਕੱਢੀ, ਜਾਣੀ ਕਿ ਮਿਲ ਕੇ ਇਹ ਕੱਢੀ ਆ ਅੱਗੇ, ਜਾਣੀ ਕਿ ਆਪਾਂ ਇਹਨੂੰ ਕਰਾਸ ਪਾ ਲਏ।
ਹਾਂ, ਹੂੰ, ਠੀਕ ਆ।
ਇਸ ਉਸਤਾਦ ਟਹਿਲੇ ਕਿੰਗਰੇ ਵਾਲਾ ਜਿਹੜਾ ਕਬੂਤਰਾ ਸੁੱਖਣ ਵਾਲੇ ਵਾਲਾ ਬਾਈ, ਇਹ ਉਹਦੀ ਪੱਠੀ ਆ।
ਹਾਂ, ਉਹਦੀ ਪੱਠੀ ਆ।
ਹਾਂਜੀ, ਮੈਂ ਨਾ ਬਾਈ ਬਦਾਮਾਂ ਵਾਲੇ ਕਬੂਤਰ ਬਹਿ ਜਾਂਦੇ ਹੁੰਦੇ ਸੀਗੇ ਤੇ ਇਹ ਆਪਣੀ ਫਿਰਦੀ ਹੁੰਦੀ ਸੀ ਘਰੇ।
ਹਾਂ ਹਾਂ, ਠੀਕ ਆ ਬਾਈ।
ਐਡਾ ਨਿੱਕਾ ਜਿਹਾ ਬੱਚਾ ਸੀ, ਛੋਟਾ ਜਿਹਾ ਜਾਣੀ ਕਹਿ ਲਾ, ਇੰਨਾ ਕੁ ਜ਼ਿਆਦਾ ਉੱਡਿਆ।
ਹਾਂ, ਠੀਕ ਆ।
ਹਾਂ
ਐਤਕੀ ਫਿਰ ਤਿਆਰੀ ਆ ਇਹਦੀ।
ਹਾਂ, ਪੂਰੀ ਤਿਆਰੀ ਆ ਬਾਈ।
ਠੀਕ ਆ, ਬਾਬਾ ਰੱਖੇ ਸੁੱਖ ਬਾਈ।
ਹਾਂ, ਇਹ ਬਾਈ ਧੂੜਕੋਟ ਵਾਲੇ ਬਾਈ ਸੀਰੇ ਵਰਗਿਆਂ ਤੋਂ ਆਈ ਵੀ ਆ, ਗੋਰੇ ਵਰਗਿਆਂ ਤੋਂ।
ਠੀਕ ਆ। ਆਹਾ,
ਹਾਂ ਬਾਈ, ਇਹ ਅਮਨ ਘਰਾਂਗਣੇ ਦੇ ਘਰੋਂ
ਹਾਂ,
ਬੱਚੇ ਯਾਨੀ ਕਿ ਆਏ ਸੀਗੇ, ਇਹ ਉਹਨਾਂ ਕੋਲੇ ਖਰਾਬ ਹੋ ਗਈ ਸੀ ਬਾਈ।
ਠੀਕ ਆ। ਹਾਂ
ਤੇ ਇਹ ਬਾਈ ਕੋਲੇ ਹੈਗੇ ਅਮਨ ਘਰਾਂਗਣੇ ਕੋਲੇ ਪੁੰਨੂ ਭੁੱਲਰ ਤੇ ਕੋਈ ਆਪਦੇ ਕਬੂਤਰ ਆ ਬਾਈ ਕੋਲੇ, ਉਹਨਾਂ ਦੀ ਕਰਾਸ ਆ ਬਾਈ ਇਹ ਬਾਈ ਵੀ।
ਹਾਂ, ਠੀਕ ਆ ਬਾਈ।
ਹਾਂ
ਬਹੁਤ ਚੰਗਾ ਉੱਡਦੀ ਹੈ ਵੀ।
ਬਾਈ, ਇਹ ਢਾਈ ਢਾਈ ਤਿੰਨ ਤਿੰਨ ਵਜੇ ਤੱਕ ਉੱਡਦੀ ਰਹੀ, ਜਿੱਦੇ ਪਾਣੀ ਲਾਉਂਦੇ ਨਾ ਸੁੱਜ ਕੇ ਬਹਿ ਜਾਂਦੀ ਹੁੰਦੀ ਫਿਰ ਇਹ।
ਹਾਂ, ਜ਼ੋਰ ਮਾਰ ਕੇ।
ਹਾਂ ਹਾਂ, ਇਹ ਰੋਕ ਲਈ ਬਾਈ ਫਿਰ ਇਹ, ਅਸੀਂ ਕਿਹਾ ਚੱਲ ਬੱਚਿਆਂ ਵਾਸਤੇ ਰੱਖ ਲੈਂਦੇ ਆ ਬਾਈ।
ਠੀਕ ਆ ਬਾਈ। ਠੀਕ ਆ ਬਾਈ।
ਇਹ ਉਸਤਾਦ ਡੈਲੇ ਕਿੰਗਰੇ ਵਾਲੇ ਕਬੂਤਰੀ ਆ ਬਾਈ।
ਠੀਕ ਆ ਬਾਈ।
ਇਹ ਜਸਵੀਰ ਕੇ ਘਰੋਂ ਕਬੂਤਰ ਆਇਆ ਬਾਈ, ਜਿਹੜੇ ਲਾਲ ਚੀਨੇ ਮਾਮੇ ਕੋਲੇ ਲਾਲ ਸਿਰੇ ਆਏ ਸੀਗੇ ਬਾਈ, ਉਹ ਉਹਨਾਂ ਕਬੂਤਰਾਂ ਚੋਂ ਆ ਬਾਈ ਇਹ।
ਹਾਂ, ਉਹਨਾਂ ਕਬੂਤਰਾਂ ਚੋਂ।
ਹਾਂਜੀ ਬਾਈ,
ਠੀਕ ਆ ਬਾਈ।
ਇਹਦਾ ਭਰਾ ਬਾਈ ਉਹਦੇ ਰਾਤ ਨੂੰ ਨਹੀਂ ਬੈਠਾ ਹੈਗਾ ਢੱਲ ਵਾਲੇ।
ਠੀਕ ਆ। ਰਾਤ ਨੂੰ ਬੈਠਾ ਨੀ ਜਿਹੜਾ।
ਆਪਣੇ ਪਿੰਡੋਂ ਆਪਣੇ ਪਿੰਡ ਛੱਡਤਾ ਸੀ, ਚੌਧਰੀ ਵਾਲੇ ਗਿੱਜਾ ਬਾਈ ਪੀਤੇ ਦੇ ਘਰੇ, ਮੁੰਡਾ ਪੀਤਾ ਮਿੱਤਰ ਆਪਣਾ, ਉਹਦੇ ਘਰੇ ਬੱਚਾ ਗਿੱਜਾ ਬਾਈ।
ਹਾਂ। ਠੀਕ ਆ। ਹਾਂ। ਹਾਂ।
ਤੇ ਬਾਈ ਉਹਦੇ ਆਪਣੇ ਪਿੰਡੋਂ ਇੱਥੇ ਸੁਖਾਨੰਦ ਉੱਠ ਗਿਆ, ਇੱਥੇ ਬਾਈ ਨਿਬੜ ਗਈ ਸੀ। ਡਾਕਟਰ ਸੋਨੂ ਜੈਦਾ ਮਾੜੀ ਵਾਲਾ ਬਾਈ ਉਹਦੇ ਆਪਣੇ ਪਿੰਡੋਂ।
ਠੀਕ ਆ।
ਤੇ ਇੱਕ ਰਮਨੇ ਕਾ ਕਬੂਤਰ ਰਹਿ ਗਏ ਸਾਡੇ ਪਿੰਡ ਵਾਲਿਆਂ ਦਾ, ਢਿੱਲ ਮਾਲੇ ਵਾਲੇ ਗੱਗੂ ਦੇ ਘਰੋਂ ਛੱਡਿਆ ਵਾ ਸੀਗਾ।
ਹਾਂ। ਠੀਕ ਆ।
ਤੇ ਇੱਕ ਹਿੱਪੂ ਗੋਨਿਆਣਾ ਬਾਈ ਭਰਾ ਆਪਣਾ, ਹਿੱਪੂ ਗੋਨਿਆਣੇ ਦੇ ਘਰੋਂ ਸੀ ਕਬੂਤਰੀ ਬਾਈ, ਉਹ ਮਨਜੀਤ ਗੋਨਿਆਣਾ ਉਹਨਾਂ ਦੀ ਸੀ ਬਾਈ।
ਹਾਂ। ਹਾਂ। ਠੀਕ ਆ। ਹਾਂ।
ਉਹਦੇ ਉਹ ਬਾਈ ਜੈਦੇ ਆ ਇੱਥੋਂ ਮੇਰੇ ਪਿੰਡੋਂ, ਆਪਣਾ ਉਹਦੇ ਚਲਿਆ ਗਿਆ ਸੀ ਸੋ ਬਾਈ।
ਹਾਂ। ਹਾਂ। ਠੀਕ ਆ।
ਹਾਂ, ਤੇ ਜਿਹੜੇ ਕਹਿੰਦੇ ਆ ਰੱਤੇ ਰੁੱਤੇ ਉੜਦੇ ਨਹੀਂ ਜਾਂ ਚੀਨੇ ਬਾਈ ਉੜਦੇ ਨਹੀਂ, ਉੜਦੇ ਆ ਬਾਈ।
ਉੜਦੇ ਆ।
ਆਹ ਰਮਨੇ ਦੇ ਘਰੇ ਆ ਕਬੂਤਰ ਬਾਈ ਡੱਬਾ, ਤੇ ਡੱਬੇ ਦਾ ਪੋਤਾ ਜਵਾਹਰ ਸਿੰਘ ਵਾਲੇ ਬਾਈ ਛੱਡਿਆ ਹੈਗਾ ਪਿਓ ਇਹਦਾ, ਧੂੜਕੋਟ ਚਲਿਆ ਗਿਆ ਸੀ, ਇਹ ਉਹਦਾ ਬਾਈ ਇਹ ਕੱਕਾ ਆ।
ਹਾਂ। ਠੀਕ ਆ। ਹਾਂ। ਠੀਕ ਆ, ਇਹ ਉਹਦਾ।
ਹਾਂ, ਆਪ ਤਾਂ ਕਬੂਤਰ ਚੀਨਾ ਜਾ ਉਹ ਹੈ।
ਠੀਕ ਆ। ਦੇਖਿਆ ਡਾ ਕੇ ਇਹ ਇਹ ਦੇਖਿਆ ਡਾ ਕੇ?
ਹਾਂ ਬਾਈ, ਗਿੱਜੇ ਵੇ ਬੱਚੇ ਆਪਣੇ ਸਾਰੇ ਗਿੱਜੇ ਵੇ ਲਗਭਗ।
ਠੀਕ ਠੀਕ ਆ, ਠੀਕ ਆ ਬਾਈ।
ਇਹ ਆ ਪਾਕਿਸਤਾਨੀਆਂ ਦਾ ਕੱਢਿਆ ਵਾ ਬਾਈ, ਤੇ ਉਹ ਹੈਪੀ ਵਾਲੇ ਲਾਲ ਚੀਨੇ ਕਬੂਤਰ ਦਾ ਕੱਢਿਆ ਬਾਈ।
ਹਾਂ। ਠੀਕ ਆ ਬਾਈ।
ਇਹ ਹੈਪੀ ਵਾਲੇ ਦਾ ਕੱਢਿਆ ਵਾ ਲਾਲ ਚੀਨੇ ਦਾ।
ਇਹ ਲਾਲ ਚੀਨੇ ਦਾ ਕੱਢਿਆ ਜਿਹੜਾ ਆਪਾਂ ਦਿਖਾਇਆ ਥੱਲੇ ਵੱਡਾ।
ਹਾਂ, ਲਾਲ ਚੀਨੇ ਕਬੂਤਰ ਦਾ। ਹਾਂ ਬਾਈ, ਹਾਂ,
ਹਾਂ। ਠੀਕ ਆ ਬਾਈ।
ਬਹੁਤ ਚੰਗੇ ਉੱਡੇ ਵੇ ਆ।
ਹਾਂ।
ਬਾਕੀ ਵਾਹਿਗੁਰੂ ਕਰੇ ਮਿਹਰ, ਆਉਂਦੇ ਸਾਲ ਹੁਣ ਲੱਗ ਜੂ ਪਤਾ ਜਾਣੀ ਕਿ ਹੋਰ ਚਾਰਾਂ ਪੰਜਾਂ ਮਹੀਨਿਆਂ ਤੱਕ।
ਹੂੰ। ਲੱਗ ਜੂ ਪਤਾ। ਹਾਂ, ਮਿਹਨਤ ਨੂੰ ਮੁੱਲ ਪਾਊਗਾ ਬਾਈ ਜ਼ਰੂਰ। ਬਾਈ ਦੀ ਮਿਹਨਤ ਬਹੁਤ ਆ। ਬਾਕੀ ਖੁੱਡਿਆਂ ਦੀ ਸਫਾਈ ਸਫਾਈ ਤੁਸੀਂ ਦੇਖੀ ਆ, ਪੂਰੀ ਆ ਬਾਈ।
ਆ ਵੀ ਮਾਮੇ ਟੈਲੇ ਕੰਗਰੇ ਵਾਲੀ ਆ ਬਾਈ ਸ਼ਾਖੇ।
ਠੀਕ ਆ। ਇਹ ਸ਼ਾਖ ਆ।
ਹਾਂ, ਲਾਲ ਬੁੱਲੀਆਂ ਵੀ ਕਹਿ ਸਕਦੇ ਆਪਾਂ ਨੂੰ, ਗੁਲਾਬੀ ਮੂੰਹ ਆ ਬਾਲੇ ਬਾਈ ਇਹਨਾਂ ਦੇ, ਮੂੰਹ ਗੁਲਾਬੀ ਆ, ਪਲਕਾਂ ਜੀਆਂ ਗੁਲਾਬੀ ਆ ਬਾਈ ਇਹਨਾਂ ਦੀਆਂ।
ਹਾਂ, ਗੁਲਾਬੀ ਜੇ ਮੂੰਹ ਦੀਂਦੇ ਆ ਬਾਈ ਇਹਨਾਂ ਦੇ। ਹਾਂ।
ਤੇ ਵਧੀਆ ਚੰਗੇ ਉੱਡੇ ਆ ਭਰਾ ਇਹਨਾਂ ਨਾਲ ਦੇ, ਵਧੀਆ ਬਾਜ਼ੀਆਂ ਜਿੱਤੇ ਆ।
ਹਾਂ। ਠੀਕ। ਪੱਲੇ ਪੁੱਲੇ ਦਿਖਾਈ, ਪੱਲੇ ਪੁੱਲੇ ਦੇ।
ਪਹਿਲਾਂ ਇਹ ਤਾਂ ਬਾਈ ਝਾੜ ਲੱਗੇ ਵੇ ਹਜੇ ਤਾਂ ਇਹ, ਗਾਂ ਇਹਨਾਂ ਨੂੰ ਕਰਾਂਗੇ ਸੈੱਟ ਬੈਠਾ ਹਜੇ ਤਾਂ ਕਿੱਦਾਂ ਕੀ ਸਿਸਟਮ ਹੈ ਇਹਨਾਂ ਦਾ।
ਠੀਕ ਆ। ਠੀਕ ਠੀਕ ਆ। ਠੀਕ ਆ।
ਹਾਂ ਬਾਈ,
ਇਹ ਉੱਡਣ ਵਾਲੇ ਜਾਨਵਰ ਆ ਸਾਰੇ ਆਪਣੇ।
ਆ ਵੀ ਮਾਮੇ ਟੈਲੇ ਵਾਲੀ ਵਰਗੀ ਆ ਬਾਈ।
ਠੀਕ ਆ ਬਾਈ।
ਹਾਂਜੀ, ਇਹ ਬਹੁਤ ਭੈੜੇ ਉੱਡਦੇ ਆ ਬਾਈ, ਜਿੰਨੇ ਕਹਿ ਲਾ ਨਾ ਖੁੱਬ ਕੇ ਉੱਡਦੇ ਆ, ਬਸ ਵਧੀਆ ਜਾਣੀ ਕਿ ਚੰਗੇ ਉੱਡੇ ਵੇ ਆਪਣੇ ਕੋਲੇ ਇਹਨਾਂ ਨਾਲ।
ਇਹ ਖੱਟੀਆਂ। ਠੀਕ ਆ। ਹਾਂ। ਠੀਕ ਆ ਬਾਈ।
ਹਾਂ
ਜੇ ਖੜ ਜਾਣਾ ਇਹ ਫਿਰ ਹਿਲਦੇ ਨਹੀਂ ਬਾਈ, ਕਿਤੇ ਨਹੀਂ ਜਾਂਦੇ।
ਹਾਂ ਬਾਈ, ਫੇਰ ਜਾਂਦੇ ਨਹੀਂ, ਜੇ ਖੜ ਗਏ ਤਾਂ ਜਾਂਦੇ ਨਹੀਂ, ਉੱਡਣਗੇ ਫੇਰ ਉੱਡਣਗੇ ਬਾਈ ਲਾਸਟ ਤਾਈਂ, ਤੇ ਜੇ ਉਦੋਂ ਪਹਿਲਾਂ ਹੀ ਕੰਮ ਹੋ ਗਿਆ ਤਾਂ ਕਹਿਣਾ ਹੀ ਕੀ ਆ ਬਾਈ।
ਹਾਂ। ਹਾਂ। ਹਾਂ।
ਹਾਂ, ਬਾਕੀ ਅੰਦਰੋਂ ਕਰ ਲਓ ਕੈਪਚਰ।
ਠੀਕ ਆ ਬਾਈ। ਠੀਕ ਆ ਬਾਈ। ਆਹ ਜਾਨਵਰ ਆ ਬਾਈ ਦੋ ਹਜ਼ਾਰ ਚੌਵੀ ਧਮਾਕਾ ਉੱਡਣ ਵਾਲੇ। ਕੱਲਾ ਕੱਲਾ ਜਾਨਵਰ ਲਿਸ਼ਕਾਂ ਪਿਆ ਮਾਰਦਾ ਬਾਈ।
ਭਾਈ ਆ ਤਾਂ ਲੈਣ।
ਅੱਖਾਂ ਵਾਲੀ ਕਬੂਤਰੀ ਆਪਣੇ ਕੋਲੇ ਮਰਗੀ ਬਰੜੀ ਮਾਂ ਇਹਨਾਂ ਦੀ ਤੇ ਉਹਦੀ ਆ।
ਹਾਂ ਹਾਂ
ਤੇ ਇਹ ਬਾਈ ਲਾਲ ਸਰੀ ਚਿੱਟੀਆਂ ਅੱਖਾਂ ਦੀ ਟਹਿਲੇ ਮਾਮੇ ਵਾਲੀ, ਇਹ ਉਹਨਾਂ ਦੀ ਤੇ ਯਾਨੀ ਕਿ ਬਰੀਡ ਆ ਬਾਈ ਇਹ।
ਠੀਕ ਆ। ਹਾਂ, ਠੀਕ ਆ। ਕਿਵੇਂ ਆ ਦੋਵੇਂ ਇਕੱਠੇ ਦਿਖਾਈ?
ਬਹੁਤ ਵਧੀਆ ਵਧੀਆ, ਬਹੁਤ ਚੰਗੇ ਉੱਡੇ ਵੇ ਫਿਲਹਾਲ ਦੀ ਘੜੀ ਤਾਂ।
ਠੀਕ ਆ।
ਬਾਕੀ ਗਾਂਹ ਬਾਈ ਦੇਖਾਂਗੇ ਆਉਂਦੇ ਸੀਜ਼ਨ ਕੀ ਬਣਦਾ।
ਹਾਂ, ਕਿਰਪਾ ਬਾਬੇ ਦੀ। ਹੈਂ, ਹਾਂ।
ਹਾਂ, ਆ ਬਈ ਕਬੂਤਰ ਹੈਗਾ ਮਾਮੇ ਦੇ ਘਰੋਂ ਆਇਆ ਵਾ ਨਿੰਮ ਵਾਲਾ, ਖੱਟੀਆਂ ਅੱਖਾਂ ਵਾਲਾ ਦਾ ਚੀਨਾ, ਪਹਿਲੇ ਮਾਮੇ ਦੇ ਘਰੋਂ ਹੀ ਆਇਆ ਸੀ ਕਬੂਤਰ, ਇਹ ਉਹਦੀ ਪੱਠੀ ਆ ਬਾਈ।
ਨਿੰਮ ਵਾਲੇ। ਠੀਕ ਆ। ਠੀਕ ਆ। ਨਿੰਮ ਵਾਲੇ ਵੱਜਦੇ ਆ ਇਹ?
ਹਾਂ ਬਾਈ, ਨਿੰਮ ਵਾਲੇ, ਉਹ ਕਬੂਤਰ ਮਾਮੇ ਦਾ ਨਿੰਮ ਤੇ ਬਹਿੰਦਾ ਹੁੰਦਾ ਸੀ, ਉਹ ਨਿੰਮ ਵਾਲੇ ਨਾਲ ਰੱਖਿਆ ਬਾਈ ਉਹਦਾ।
ਹਾਂ, ਠੀਕ ਆ। ਪੂਰੇ ਸੁਨੱਖੇ ਆ ਤਾਂ।
ਹਾਂ ਬਾਈ, ਇਹ ਪੁੰਜੇ ਚ ਲੌਂਸ ਜੀ ਕੱਢ ਗਈ ਬਾਈ।
ਹਾਂ, ਪੂੰਝੇ ਚ ਲਓ।
ਪਹਿਲਾਂ ਚਿੱਟਾ ਸੀ ਬੱਚਾ, ਬਾਅਦ ਚ ਕੱਢੀ ਆ ਬਾਈ ਇਹਨੇ ਇਹ, ਬਿਲਕੁਲ ਚਿੱਟਾ ਸੀਗਾ ਬੇਦਾਗ, ਨੋਕ ਕਾਲ ਕੋਈ ਸੀਗੀ ਤੇ ਪੁੰਜੇ ਹੇਠ ਵੀ ਬੱਬੂ ਜਿਹਾ ਰੱਖ ਗਈ ਬਾਈ, ਕੱਚ ਚੱਲੀ ਥੋੜਾ ਜਿਹਾ ਵਧਾ ਚੱਲੀ।
ਠੀਕ ਠੀਕ ਆ ਬਈ। ਹਾਂ, ਠੀਕ ਆ ਬਈ। ਹਾਂ,
ਤੇ ਪੈਰਾਂ ਦੀ ਖੁਸ਼ਕ ਆ, ਬਿਲਕੁਲ ਖੁਸ਼ਕ ਆ ਬਾਈ।
ਪੈਰਾਂ ਦੀ ਪੂਰੀ ਖੁਸ਼ਕ ਆ ਬਾਈ। ਹਾਂ,
ਤੇ ਸੋ ਬਾਈ ਸਾਰੇ ਭਰਾਵਾਂ ਨੂੰ ਇਹੀ ਆਪਣਾ ਤਾਂ ਸੁਨੇਹਾ ਕਿ ਵਧੀਆ ਯਾਰ ਮਿਲ ਕੇ ਪ੍ਰੇਮ ਪਿਆਰ ਨਾਲ ਰਿਹਾ ਕਰੋ, ਠੀਕ ਹੈ ਨਾ?
ਹੋਰ ਠੀਕ। ਹਾਂ, ਕੋਈ ਸੁਨੇਹਾ? ਹਾਂ ਹਾਂ, ਸਹੀ ਆ।
ਤੇ ਕਿਸੇ ਪ੍ਰਤੀ ਯਾਰ ਕੋਈ ਕਿੰਤੂ ਪਰੰਤੂ ਨਾ ਕਰਿਆ ਕਰੋ, ਸਾਰੇ ਵਧੀਆ, ਠੀਕ ਹੈ ਨਾ?
ਹਾਂ ਹਾਂ,
ਮਿਲ ਜੁਲ ਕੇ ਵਧੀਆ ਬਾਜ਼ੀਆਂ ਛੱਡਿਆ ਕਰੋ ਬਾਈ। ਤੇ ਹਾਂ, ਮਿਲ ਜੁਲ ਕੇ ਵਧੀਆ ਯਾਰ ਬਾਈ, ਤੇ ਪਿਆਰ ਬਣਾਓ, ਵਧੀਆ ਚੰਗੀ ਗੱਲ ਆ ਯਾਰ।
ਮਿਲ ਜੁਲ ਕੇ ਰਹੋਗੇ ਤਾਂ ਫੇਰ ਹੀ ਆ ਬਾਈ। ਹੂੰ। ਹਾਂ
ਤੇ ਕਿਉਂਕਿ ਲੜਾਈਆਂ 'ਚ ਬਾਈ ਕੋਈ ਫਾਇਦਾ ਨਹੀਂ, ਐਵੇਂ ਲੜੀ ਜਾਣਾ ਯਾਰ, ਕਿਸੇ ਪ੍ਰਤੀ ਕਿੰਤੂ ਪਰੰਤੂ ਕਰਨੀ ਬਾਈ।
ਹਾਂ, ਸਹੀ ਆ।
ਜਿਵੇਂ ਕੋਈ ਮਿਹਨਤ ਕਰਦਾ ਯਾਰ, ਮਿਹਨਤ ਨੂੰ ਫਲ ਲੱਗਣਾ, ਠੀਕ ਹੈ ਨਾ?
ਹਾਂ। ਹੂੰ।
ਤੇ ਕੋਈ ਵੀ ਆ ਬਾਈ, ਜਿਵੇਂ ਆਪਦੇ ਨੂੰ ਸਾਂਭਦਾ ਕਰਦਾ, ਉਹ ਚੰਗਾ ਹੀ ਕਰੂਗਾ ਯਾਰ, ਮਾੜਾ ਤਾਂ ਕੋਈ ਨਹੀਂ ਕਰਦਾ ਗਾ
ਹਾਂ। ਹੂੰ, ਜਿੰਨੀ ਮਿਹਨਤ ਆ ਬਈ, ਮਿਹਨਤ ਦਾ ਮੁੱਲ ਜ਼ਰੂਰ ਮਿਲਣਾ।
ਬਾਈ। ਬਸ ਮਿਹਨਤ ਨੂੰ ਬਾਈ ਜੀ ਲਾਸਟ ਇੱਕੋ ਹੀ ਆ ਵੀ ਮਿਹਨਤ ਨੂੰ ਫਲ ਲੱਗਣਾ ਬਾਈ, ਠੀਕ ਹੈ ਨਾ?
ਹਾਂ ਹਾਂ
ਜੇ ਆਪਾਂ ਕਹਿ ਦਈਏ ਯਾਰ ਬਾਈ ਹੁਣ ਰਜਾਈਆਂ 'ਚ ਵੜੇ ਰਹਿ ਪੰਦਰਾਂ, ਫਿਰ ਤਾਂ ਨਹੀਂ ਬਾਈ ਕਬੂਤਰ ਉੱਡਦੇ ਗਾਂਹ ਨੂੰ,
ਹਾਂ ਹਾਂ
ਨਹੀਂ ਉੜਦੇ ਬਈ।
ਹਾਂ ਹਾਂ
ਠੀਕ ਹੈ ਨਾ ਬਾਈ? ਤੱਤਾ ਪਾਣੀ ਵੀ ਕਰਕੇ ਪਾਉਣਾ ਪੈਂਦਾ, ਸਾਰਾ ਕੁਝ ਹੀ ਦੇਖਣਾ ਪੈਂਦਾ ਹੁੰਦਾ।
ਹਾਂ।
ਤੇ ਜੇ ਆਪਾਂ ਕਹਿ ਦਈਏ ਯਾਰ ਹੁਣ ਬਾਈ ਸਿਆਲਾਂ 'ਚ ਜਿਹੜੇ ਬੰਦੇ ਨੇ ਕਬੂਤਰ ਬਾਈ ਸਿਆਲਾਂ 'ਚ ਸਾਂਭ ਲੈਣਾ,
ਸਿਆਲਾਂ ਦੀ ਗੌਰ ਹੀ ਮੇਨ ਆ ਬਈ ਯਾਰ, ਦੇਖਿਆ ਜਾਵੇ ਤਾਂ। ਹਾਂ।
ਹੂੰ
ਉਹਨੂੰ ਗਰਮੀਆਂ 'ਚ ਬਾਈ ਕਬੂਤਰ ਬਾਹਲਾ ਕਰਨ ਦੀ ਲੋੜ ਹੀ ਨਹੀਂ। ਇਹ ਨਹੀਂ ਬਾਈ ਮਹੀਨਾ ਬਦਾਮ ਪਾ ਕੇ ਕਬੂਤਰ ਬਾਈ ਜਿੱਤ ਲਾਂਗੇ ਨਾ।
ਹੂੰ।
ਇਹਦਾ ਮਿੱਤਰਾ ਜਿੱਦੇ ਆਂਡੇ 'ਚੋਂ ਬੱਚਾ ਨਿਕਲਿਆ ਆ ਨਾ, ਉਦੇ ਤੋਂ ਸਟਾਰਟ ਆ ਵੀ ਚਲਾ ਲਾ ਮਿੱਤਰਾ ਇਹਨੂੰ, ਜੇ ਚਲਾਈਦਾ ਤਾਂ ਬਾਈ ਬੜੇ ਚੰਗੇ ਚੰਗੇ ਕਬੂਤਰ ਬਾਜ਼ੀਆਂ ਹਾਰ ਜਾਂਦੇ ਆ, ਠੀਕ ਹੈ ਨਾ?
ਉਹਦੇ ਤੋਂ ਹੀ ਗੌਰ। ਹਾਂ, ਠੀਕ ਆ ਬਾਈ। ਹਾਂ ਹਾਂ
ਤੇ ਬੜੇ ਬਾਈ ਬੇਕਾਰ ਕਬੂਤਰ ਹੁੰਦੇ ਆ, ਮੰਨ ਲਾ ਵੀ ਬਰੀਡ ਪੱਖੋਂ ਮਾੜੇ ਹੁੰਦੇ ਆ, ਉਹ ਕਬੂਤਰ ਬਾਈ ਬਾਜ਼ੀਆਂ ਜਿੱਤ ਜਾਂਦੇ ਆ।
ਹਾਂ। ਹੂੰ।
ਮੇਨ ਬਾਈ ਫੰਡਾ ਕੀ ਆ, ਲੋਕ ਭੱਜ ਪਏ ਬਈ ਠੰਡੇ ਪਾਣੀ ਆ ਪਿੱਛੇ, ਕੱਲੇ ਪਾਣੀ ਨਹੀਂ ਮਿੱਤਰੋ ਬਾਜ਼ੀਆਂ ਜਿਤਾਉਂਦੇ, ਠੀਕ ਹੈ ਨਾ?
ਹਾਂ ਹਾਂ
ਮੇਨ ਤਾਂ ਬਾਈ ਨਸਲ, ਤੇਰੀ ਖੁਰਾਕ, ਠੀਕ ਹੈ ਨਾ, ਤੇਰੀ ਮਿਹਨਤ, ਨੰਬਰ ਚਾਰ ਤੇ ਜਾ ਵੜਦਾ ਪਾਣੀ ਦਾ ਬਾਈ, ਠੀਕ ਹੈ ਨਾ?
ਹਾਂ ਹਾਂ ਹਾਂ, ਸਹੀ ਆ। ਪਾਣੀ ਤਾਂ ਚਾਰ ਤੇ ਪਾਣੀ ਪਿੱਛੇ ਬਹੁਤ ਭੱਜੇ ਫਿਰਦੇ ਆ ਯਾਰ ਵੀ ਪਾਣੀ ਸਾਨੂੰ ਦੇ ਦੋ।
ਹਾਂ, ਪਾਣੀ ਦਾ ਯਾਰ ਬਾਈ ਹੁਣ ਸਾਰਿਆਂ ਦਾ ਸੇਮ ਹੀ ਹੁੰਦਾ, ਕੋਈ ਇੱਕ ਦੋ ਆਈਟਮਾਂ ਕਿਸੇ ਚ ਵੱਧ ਆ ਬਾਈ, ਇੱਕ ਦੋ ਆਈਟਮਾਂ ਕਿਸੇ ਚ ਘੱਟ ਆ, ਠੀਕ ਹੈ ਨਾ?
ਹਾਂ, ਕੋਈ ਘੱਟ ਕਰ। ਹਾਂ ਹਾਂ
ਤੇ ਸੋ ਐਵੇਂ ਬਾਈ ਕਿਸੇ ਪਿੱਛੇ ਨਾ ਲੱਗੋ, ਠੀਕ ਹੈ ਨਾ?
ਹਾਂ
ਆਪਦੀ ਵਧੀਆ ਗੇਮ ਕਰੋ ਤੇ ਗੇਮ ਨੂੰ ਗੇਮ ਤੌਰ ਤੇ ਚੱਲੋ, ਕਿਸੇ ਨਾਲ ਬੇਈਮਾਨੀ ਨਾ ਕਰੋ, ਠੀਕ ਹੈ ਨਾ?
ਹੂੰ ਹੂੰ
ਤੇ ਵਧੀਆ ਇਹ ਯਾਰ ਬਾਈ ਕਬੂਤਰਬਾਜੀ ਆ, ਇਹਨੂੰ ਉਦਾਂ ਹੀ ਰਹਿਣ ਦਿਓ, ਨਾ ਕਿ ਇਹਨੂੰ ਵਿਗਾੜੋ ਯਾਰ, ਠੀਕ ਹੈ ਨਾ?
ਹੂੰ ਹੂੰ ਸਹੀ ਆ ਬਾਈ। ਹਾਂ।
ਪੈਸੇ ਪਿੱਛੇ ਬਾਈ ਨਾ ਜਾਓ ਤਾਂ ਵਧੀਆ ਰਹੋਗੇ, ਲੰਮਾ ਟਾਈਮ ਬਾਈ ਖੇਡ ਲਓਗੇ।
ਹੂੰ ਹੂੰ ਹੂੰ
ਇਹ ਜਿਹੜਾ ਬਾਈ ਪੈਸੇ ਪਿੱਛੇ ਚਲਿਆ ਗਿਆ ਬਾਈ, ਉਹ ਥੋੜਾ ਟਾਈਮ ਹੀ ਆ ਬਾਈ ਸਰਕਲ ਫਿਰ ਉਹਦਾ ਯਾਰ, ਠੀਕ ਹੈ ਨਾ?
ਥੋੜਾ ਟਾਈਮ ਹੀ ਆ ਫਿਰ। ਹੂੰ ਹੂੰ
ਐਵੇਂ ਯਾਰ ਦੂਰੇ ਲਾ ਲਾ ਕੇ ਕਈ ਬੰਦੇ ਬਾਜ਼ੀਆਂ ਜਿੱਤ ਲੈਂਦੇ ਆ ਬਿੰਦਰਾ,
ਹੂੰ ਹੂੰ
ਹਾਂ ਹੈਗਾ, ਬਹੁਤ ਆ, ਬਹੁਤ ਆ।
ਹਨਾ? ਤੇ ਮੁੜ ਕੇ ਬਾਈ ਉਹ ਗੱਲ ਨਹੀਂ ਬਣਦੀ, ਪਤਾ ਤਾਂ ਲੱਗ ਹੀ ਜਾਂਦਾ ਹੁੰਦਾ ਇਹਦਾ ਕਿਹੜੀ
ਹੂੰ ਹੂੰ
ਆ ਵੇਖਿਆ ਵੀਡੀਓ ਕਿੰਨੀਆਂ ਆਈਆਂ ਪਿਛਲੀ ਵਾਰੀ।
ਗੱਲ ਆ।
ਹੂੰ ਹੂੰ
ਕੀ ਫਾਇਦਾ ਯਾਰ ਇਹਨਾਂ ਗੱਲਾਂ ਦਾ। ਸਾਫ਼ ਗੇਮ ਕਰੋ, ਵਧੀਆ ਗੇਮ ਕਰੋ ਯਾਰ।
ਸਹੀ ਹੈ, ਸਾਫ਼ ਗੇਮ ਕਰੋ ਬਾਕੀ।
ਚਲੋ ਠੀਕ ਆ, ਮਿਲਦੇ ਆ
ਹਾਂ
ਠੀਕ ਆ ਬਿੰਦਰ ਬਾਈ, ਓਕੇ
ਅਗਲੇ ਵਲੌਗ ਚ। ਧੰਨਵਾਦ ਸਾਰਿਆਂ ਦਾ।
ਹਾਂ, ਬਾਈ ਨਾਲ ਕਰਾਂਗੇ ਲੰਮੀ ਗੱਲਬਾਤ ਸਤਨਾਮ ਨਾਲ, ਤੁਹਾਨੂੰ ਸਾਰੇ ਤਜਰਬੇ
ਤੇ ਆਪਾਂ ਬਹਿ ਕੇ ਕਿਸੇ ਦਿਨ ਫੇਰ।
ਬਾਕੀ ਕੋਈ ਨਹੀਂ ਬਾਈ, ਮੈਡੀਸਨਾਂ ਬਾਰੇ ਵੀ ਆਪਾਂ ਅਗਲੀ ਵੀਡੀਓ ਚ ਪਾਵਾਂਗੇ
ਦੱਸਾਂਗੇ। ਹਾਂ ਹਾਂ
ਹਾਂ ਵੀ ਆਹ ਚ ਹਾਂ
ਬਿੰਦਰ, ਵਧੀਆ ਮੈਡੀਸਨਾਂ ਬਾਰੇ ਵੀ ਪਾਵਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਹੂੰ ਕੱਲੀ ਕੱਲੀ ਬਿਮਾਰੀ ਬਾਰੇ ਪੁੱਛਾਂਗੇ।
ਆਪਾਂ ਬਾਈ ਨੂੰ ਪੁੱਛਾਂਗੇ ਵੀ ਕਿਵੇਂ ਸਾਂਭਦਾ ਬਾਈ,
ਬਸ ਇੰਨਾ
ਹਾਂ
ਕੀ ਕੁਛ ਕਰਦਾ ਉਦੋਂ ਗਰਮੀਆਂ ਚ।
ਬਾਈ ਵੀ ਯਾਰ ਆਪਾਂ ਤਾਂ ਲਾਸਟ ਇਹੀ ਆ ਵੀ ਕਿਸੇ ਦੇ ਪ੍ਰਤੀ ਯਾਰ ਕਿੰਤੂ ਪਰੰਤੂ ਨਾ ਕਰੋ, ਠੀਕ ਹੈ ਨਾ?
ਹੂੰ
ਜੇ ਕੋਈ ਭਰਾ ਰਿਸਪੈਕਟ ਕਰਦਾ ਨਾ, ਤੁਸੀਂ ਰਿਸਪੈਕਟ ਕਰੋ, ਠੀਕ ਹੈ ਨਾ?
ਸਹੀ ਹੈ
ਜੇ ਬਈ ਆਪਾਂ ਕਿਸੇ ਬੰਦੇ ਨੂੰ ਵਧੀਆ ਇੱਜ਼ਤ ਮਾਣ ਦਿੰਦੇ ਆ ਨਾ, ਤਾਂ ਉਹ ਵੀ ਬਈ ਅਗਲੇ ਨੂੰ ਵੀ ਚਾਹੀਦਾ ਯਾਰ ਵੀ ਇੱਜ਼ਤ ਮਾਣ ਮੈਨੂੰ ਦੇਵੇ,
ਹੂੰ ਨਹੀਂ
ਨਹੀਂ ਨਹੀਂ ਸਹੀ,
ਠੀਕ ਹੈ ਨਾ?
ਸਹੀ ਹੈ, ਸਹੀ ਹੈ ਬਾਈ।
ਬੰਦਾ ਵਧੀਆ ਯਾਰ, ਨਰਮ ਆ ਇਹ।
ਤੇ ਨਹੀਂ ਤਾਂ ਬਾਈ ਸਰਕਲ ਦਾ ਬਾਈ ਸਭ ਦਾ ਹੀ ਚੱਲੀ ਜਾਂਦਾ ਯਾਰ, ਕਿਸੇ ਦਾ
ਹਾਂ
ਹੂੰ ਹੂੰ ਹੂੰ
ਰੁਕਿਆ ਨਹੀਂ ਇੱਥੇ, ਠੀਕ ਹੈ ਨਾ? ਬੰਦਾ ਮਰ ਜਾਂਦਾ, ਮਗਰੋਂ ਚੱਕ ਕੇ ਫੂਕ ਵੀ ਆਉਂਦੇ ਆ ਬਾਈ ਉਹਨੂੰ, ਠੀਕ ਹੈ ਨਾ?
ਹੂੰ
ਸਾਰਾ ਕੁਝ ਹੋ ਜਾਂਦਾ, ਭੋਗ ਤੱਕ ਪੈ ਜਾਂਦਾ ਬਾਈ,
ਹੂੰ
ਹੂੰ
ਕੰਮ ਨਹੀਂ ਨਿਬੜਦੇ ਹੁੰਦੇ। ਪਰ ਬੰਦਿਆਂ ਦਾ ਜਿਹੜਾ ਮੋਹ ਪ੍ਰੇਮ ਆ ਬਾਈ, ਉਹ ਹੋਣਾ ਲਾਜ਼ਮੀ ਆ।
ਹਾਂ ਹਾਂ ਸਹੀ ਆ।
ਸਹੀ ਹੈ।
ਪੈਸੇ ਪੂਹੇ ਨੀ ਇੱਥੇ ਕੰਮ ਕਰਦੇ ਜਿੱਥੇ ਬੰਦੇ ਨੇ ਕੰਮ ਕਰਨਾ ਬਾਈ।
ਹਿੱਕ ਤੇ ਰੱਖਿਆ ਰੁਪਈਆ ਵੀ ਨਹੀਂ ਜਾਂਦਾ ਬਾਈ।
ਹਾਂ, ਚਲੋ ਠੀਕ ਆ ਬਿੰਦਰ ਬਾਈ,
ਹਾਂ ਹਾਂ, ਓਕੇ ਬਾਈ,
ਓਕੇ ਬਈ, ਧੰਨਵਾਦ ਬਾਈ
ਧੰਨਵਾਦ ਆ।
ਮਿਲਦੇ ਹਾਂ।
ਦਾ, ਬਹੁਤ ਜਾਣਕਾਰੀ ਦਿੱਤੀ ਬਾਈ ਨੇ।
ਹਾਂ
ਚੈਨਲ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਕਰ ਦਿਓ ਮੇਰੇ ਭਰਾ।
ਹਾਂ, ਅਗਲੀ ਵੀਡੀਓ 'ਚ ਮਿਲਾਂਗੇ ਬਾਈ ਤੋਂ ਜਾਣਕਾਰੀ ਲੈ ਲੈ ਕੇ ਤੁਹਾਨੂੰ ਤੁਹਾਡੇ ਤੱਕ ਪਹੁੰਚਾਵਾਂਗੇ, ਕੱਲੀ ਕੱਲੀ ਜਾਣਕਾਰੀ ਬਾਈ ਤੋਂ ਲਵਾਂਗੇ ਬਈ।
ਮਿਲਾਂਗੇ ਜ਼ਰੂਰ।
ਧੰਨਵਾਦ ਸਾਰਿਆਂ ਦਾ। ਜਾਨਵਰ ਦਿਖਾਏ ਤੁਹਾਨੂੰ ਬਾਈ ਦੇ ਚੰਗੇ ਚੰਗੇ ਖੁੱਡੇ, ਬਾਕੀ ਬਾਈ ਦੀ ਪੂਰੀ ਸੰਭਾਈ ਆ ਬਾਈ, ਸੰਭਾਈ ਨਾਲ ਹੀ ਆਗਾ। ਚਲੋ ਬਾਈ, ਧੰਨਵਾਦ।